ਬਾਦਲ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਨੇ? ਬਿਲਕੁਲ ਹਜ਼ਾਰਾਂ ਏਕੜ ਜਿਹੜੀ ਪੈਲੀ ਅੱਜ।
ਮੈਂ ਪਿੰਡ ਚੱਕ ਅਤਰ ਸਿੰਘ ਵਾਲਾ ਮੈਂ ਉੱਥੇ ਖੜਾ ਹਾਂ, ਉਹਨਾਂ ਦੇ ਖੇਤ 'ਚ ਖੜਾ ਜਿੱਥੇ ਕਣਕ ਬੀਜੀ ਸੀ।
ਜੀ। ਜੀ।
ਸਾਰੇ ਜਾਣਦੇ ਆ ਕਿ ਇੱਕ ਮਹੀਨੇ ਬਾਅਦ ਕਣਕ ਦੀ ਫਸਲ ਆਉਣੀ ਸੀ। ਆਹ ਹਾਲਾਤ ਬਣੀ ਪਈ ਹੈ। ਗੜੇ ਜਦੋਂ ਕੱਲ ਪਰਸੋਂ ਪਏ, ਗੜੇ ਪਏ ਤੁਸੀਂ ਦੇਖੋ, ਪੂਰੇ ਪਿੰਡ ਦੀ ਫਸਲ ਤਬਾਹ ਹੋਈ।
ਜੀ।
ਇਕੱਲੇ ਆਹ ਪਿੰਡ ਨਹੀਂ, ਮੈਨੂੰ ਲੱਗਦਾ ਇਸ ਲਾਈਨ ਦੇ ਵਿੱਚ ਮੈਨੂੰ ਲੱਗਦਾ ਘੱਟ ਤੋਂ ਘੱਟ ਕਿੰਨੇ 100 ਪਿੰਡ ਹੋ, ਪਤਾ ਨਹੀਂ ਕਿੰਨੇ ਪਿੰਡ ਹੋਣਗੇ। ਮਲੋਟ ਤੋਂ ਚੱਲ ਕੇ ਸਾਰੇ ਫਸਲ ਤਬਾਹ ਹੈ। ਵਿਚਾਰੇ ਗਰੀਬ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਦੇਖੋ ਜਿਹੜਾ ਕਿਸਾਨ ਹੈ ਨਾ, ਆਪਣਾ ਸਾਰਾ ਕੁਝ ਲਾ ਕੇ ਕਿਸਾਨੀ ਖੇਤੀ ਕਰਦਾ ਹੈ। ਆਹ ਤਾਂ ਉਹੀ ਗੱਲ ਹੋਈ, ਜਮਾਂ ਪੱਕੀ ਪਕਾਈ ਫਸਲ ਅੱਜ ਖਤਮ ਹੋ ਗਈ ਆ। ਘੱਟ ਤੋਂ ਘੱਟ ਜਿਹੜੇ ਕਈ ਲੋਕ ਇੱਥੇ ਜਿਨ੍ਹਾਂ ਨੇ 60,000 70,000 ਠੇਕੇ ਤੇ ਜ਼ਮੀਨ ਲੈ ਕੇ ਆ ਖੇਤੀ ਕਰ ਰਹੇ ਆ। ਕਈ ਲੋਕ ਹੈ ਜਿਹੜੇ ਆਪ ਕਰ ਰਹੇ, ਉਹਨਾਂ ਦੇ 20 25,000 ਲੱਗੇ ਆ। ਸੋ ਜਿਹੜੀ ਮੈਂ ਆ ਜਿਹੜੀ ਸਰਕਾਰ ਹੈ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹਣਾ ਕਿ ਇੱਕ ਤਾਂ ਇਮੀਡੀਏਟਲੀ ਟੀਮ ਆਉਣੀ ਚਾਹੀਦੀ ਇੱਥੇ, ਨਾਲ ਦੇ ਨਾਲ ਡੀਸੀ ਵਿਜ਼ਿਟ ਕਰੇ, ਗਰਦੌਰੀਆਂ ਇਮੀਡੀਏਟਲੀ ਹੋਣ ਤੇ ਇਹਨਾਂ ਨੂੰ ਮੁਆਵਜ਼ਾ ਇਮੀਡੀਏਟਲੀ ਦਿੱਤਾ ਜਾਏ ਅਗਲੇ 15-20 ਦਿਨਾਂ 'ਚ।